हे नाथ नारायण वासुदेवा, हे नाथ नारायण वासुदेवा, श्री कृष्ण गोविंद हरे मुरारी, हे नाथ नारायण वासुदेवा, श्री कृष्ण गोविंद, श्री कृष्ण गोविंद हरे नारायण वासुदेवा, श्री कृष्ण गोविंद हरे।
ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਪੂਜਾਵਾਲੇ ਮਹੱਲੇ ਦੇ ਵਿੱਚ ਸ਼੍ਰੀ ਭਗਵਤ ਕਥਾ ਦਾ ਸ਼ੁਭ ਆਰੰਭ ਕੀਤਾ ਜਾ ਰਿਹਾ ਹੈ। ਕਥਾਵਾਚਕ ਸ਼੍ਰੀ ਰਾਜੀਵ ਸ਼ਰਮਾ ਜੀ ਵੱਲੋਂ ਕੀਤਾ ਜਾ ਰਿਹਾ ਹੈ ਔਰ ਮਹਿਲਾ ਮੰਡਲ ਵੱਲੋਂ ਕਰਾਇਆ ਜਾ ਰਿਹਾ ਹੈ। ਸ਼ਾਸਤਰੀ ਜੀ ਤੋਂ ਜਾਣਦੇ ਆ ਕੀ ਕਹਿਣਾ ਚਾਹੁੰਦੇ। ਹਾਂਜੀ ਸ਼ਾਸਤਰੀ ਜੀ।
ਸ਼੍ਰੀਮਦ ਭਾਗਵਤ ਮਹਾਪੁਰਾਣ ਜੋ ਫਾਲਗੁਨ ਦੇ ਮਹੀਨੇ ਦੇ ਵਿੱਚ ਬਹੁਤ ਮਹੱਤਵ ਹੈ ਸ਼੍ਰੀਮਦ ਭਾਗਵਤ ਮਹਾਪੁਰਾਣ ਜੀ ਦਾ। ਆਪਾਂ ਦੇਖਦੇ ਹਾਂ ਜਗ੍ਹਾ ਜਗ੍ਹਾ ਤੇ ਪ੍ਰਸਾਰਣ ਹੋ ਰਿਹਾ ਭਗਵਾਨ ਦੇ ਨਾਮ ਦਾ, ਭਗਵਾਨ ਦੇ ਧਰਮ ਦੀ ਜੈ ਜੈਕਾਰ ਹੋ ਰਹੀ ਹੈ। ਰਾਮ ਭਗਵਾਨ ਦਾ ਵੀ ਆਗਮਨ ਹੋਇਆ ਹੈਗਾ ਔਰ ਮਹਿਲਾ ਮੰਡਲ ਨੇ ਬਹੁਤ ਪ੍ਰਯਤਨ ਦੇ ਨਾਲ, ਬਹੁਤ ਉਹਨਾਂ ਦੇ ਸਦਕਾ ਦੇ ਨਾਲ, ਕਹਿੰਦੇ ਕੁਛ ਕੁਛ, ਕਹਿੰਦੇ ਭਗਵਾਨ ਦੀ ਜਦੋਂ ਕਿਰਪਾ ਹੁੰਦੀ ਹੈ, ਕੋਟੀ ਜਨਮ ਕੇ ਪੁੰਨਿ ਜਬ ਉਦੇ ਹੋਤ ਇੱਕ ਸੰਗ, ਮਿਟ ਜਾਏ ਮਨ ਕੀ ਮਲਿਨਤਾ ਤਬ ਭਾਵੇ ਸਤਸੰਗ। ਜਦੋਂ ਕਰੋੜਾਂ ਜਨਮਾਂ ਦੇ ਪੁੰਨ ਇਕੱਠੇ ਹੁੰਦੇ ਆ, ਉਦੋਂ ਸ਼੍ਰੀਮਦ ਭਾਗਵਤ ਮਹਾਪੁਰਾਣ ਜੀ ਦਾ ਕਥਾ ਸ਼ਰਵਣ ਕਰਨ ਦਾ ਮੌਕਾ ਮਿਲਦਾ ਹੈ। ਮਹਿਲਾ ਮੰਡਲ ਦੇ ਬਹੁਤ ਸਦਕਾ, ਸਤਕਾਰ ਸਦਕਾ, ਇਹਨਾਂ ਦੇ ਬਹੁਤ ਆਹਾਰ ਵਿਵਹਾਰ ਦੇ ਸਦਕਾ ਔਰ ਇਹਨਾਂ ਦੇ ਪਿਆਰ ਦੇ ਸਦਕਾ ਪੂਜਾਵਾਲੇ ਮਹੱਲਾ ਦੇ ਵਿੱਚ ਪੰਜਵੀਂ ਸ਼੍ਰੀਮਦ ਭਾਗਵਤ ਮਹਾਪੁਰਾਣ ਜੀ ਦਾ ਆਯੋਜਨ ਮਹਿਲਾ ਮੰਡਲ ਦੀ ਤਰਫ ਔਰ ਪੂਰੇ ਮਹੱਲਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਹੋ ਰਿਹਾ ਇੱਥੇ। ਔਰ ਜੋ ਵੀ ਇਸ ਕਥਾ ਦੇ ਵਿੱਚ ਸ਼ਰਵਣ ਕਰਨ ਆਉਣ, ਪਰਮਪਿਤਾ ਪਰਮੇਸ਼ਵਰ ਠਾਕੁਰ ਗੋਬਿੰਦ ਦੇ ਚਰਨਾਂ 'ਚ ਇਹੀ ਬੇਨਤੀ ਹੈ ਕਿ ਪਰਮਪਿਤਾ ਪਰਮੇਸ਼ਵਰ ਜੋ ਵੀ ਅਭਿਲਾਸ਼ਾ ਲੈ ਕੇ, ਜੋ ਵੀ ਕਾਮਨਾ ਲੈ ਕੇ ਸ਼੍ਰੀਮਦ ਭਾਗਵਤ ਮਹਾਪੁਰਾਣ ਜੀ ਦੇ ਇਸ ਕਥਾ ਪੰਡਾਲ ਦੇ ਵਿੱਚ ਆਉਣ, ਨਤਮਸਤਕ ਹੋਣ, ਪਰਮਾਤਮਾ ਦੇ ਕਥਾ ਦਾ ਸ਼ਰਵਣ ਕਰਨ, ਪਰਮਾਤਮਾ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ। ਬੋਲੀਏ ਬਾਂਕੇ ਬਿਹਾਰੀ ਲਾਲ ਕੀ। ਬੋਲੀਏ ਬਾਲਾਜੀ ਮਹਾਰਾਜ ਕੀ।
ਕਹਿੰਦਾ ਕੋਈ ਨਹੀਂ।
ਜੈ ਸ਼੍ਰੀ ਸ਼ਾਮ। ਭੋਲੇ ਦੀ ਬਰਾਤ ਚੜੀ, ਭੋਲੇ ਦੀ ਬਰਾਤ ਚੜੀ, ਭੋਲੇ ਚੜੀ ਗੱਜ ਵੱਜ ਕੇ। ਉਹ ਮੈਂ ਤਾਂ ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ। ਓਏ ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ, ਭੋਲੇ ਦੀ ਬਰਾਤ ਚੜੀ ਗੱਜ ਵੱਜ ਕੇ, ਸਾਰਿਆਂ ਨੇ ਭੰਗ ਪੀਤੀ ਰੱਜ ਰੱਜ ਕੇ।